ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਸ੍ਰੀ Guru Nanak Dev Ji ਮਹਾਰਾਜ, ਜੋ ਸਿਰਫ ਮਨੁੱਖਾਂ ਦੇ ਨਹੀਂ ਸਗੋਂ ਪੂਰੀ ਸ੍ਰਿਸ਼ਟੀ ਦੇ ਗੁਰੂ ਹਨ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਗੰਭੀਰ ਅਤੇ ਆਤਮਿਕ ਸਾਖੀ ਸੁਣਾਉਣ ਜਾ ਰਹੀ ਹਾਂ, ਜੋ ਸਾਨੂੰ ਇਹ ਸਮਝਾਉਂਦੀ ਹੈ ਕਿ ਗੁਰੂ ਸਾਹਿਬ ਦੀ ਨਜ਼ਰ ਵਿੱਚ ਕੋਈ ਵੀ ਅਣਜਾਣ, ਅਸੱਭਿਆ ਜਾਂ ਡਰਾਉਣਾ ਨਹੀਂ ਹੈ। ਸਭ ਵਿੱਚ ਇੱਕੋ Akal Purkh ਦੀ ਜੋਤ ਹੈ। ਇੱਕ ਸਮੇਂ ਦੀ ਗੱਲ ਹੈ, ਜਦੋਂ ਸ੍ਰੀ Guru Nanak Dev Ji ਆਪਣੇ ਸਾਥੀਆਂ Bhai Mardana Ji ਅਤੇ Bhai Bala Ji ਨਾਲ ਉਦਾਸੀ ਯਾਤਰਾ ਕਰਦੇ ਹੋਏ ਇੱਕ ਸੰਘਣੇ, ਡਰਾਉਣੇ ਜੰਗਲ ਵਿੱਚੋਂ ਦੀ ਲੰਘ ਰਹੇ ਸਨ। ਜੰਗਲ ਇੰਨਾ ਕੁ ਸੁੰਨਸਾਨ ਸੀ ਕਿ ਚਿੜੀਆਂ ਦੀ ਚਹਿਚਹਾਹਟ ਵੀ ਖਾਮੋਸ਼ ਸੀ। ਹਵਾ ਵੀ ਡਰ ਨਾਲ ਸਹਿਮੀ ਹੋਈ ਲੱਗਦੀ ਸੀ। Bhai Bala Ji ਨੇ ਆਹਿਸਤਾ ਨਾਲ ਕਿਹਾ, "ਸਤਿਗੁਰੂ ਜੀ, ਇਹ ਜੰਗਲ ਕੁਝ ਠੀਕ ਨਹੀਂ ਲੱਗਦਾ। ਲੋਕ ਕਹਿੰਦੇ ਨੇ ਇੱਥੇ ਅਜੀਬ ਜੀਵ ਰਹਿੰਦੇ ਨੇ।" Bhai Mardana Ji ਨੇ ਰਬਾਬ ਨੂੰ ਹੋਰ ਮਜ਼ਬੂਤੀ ਨਾਲ ਫੜ ਲਿਆ। Guru Nanak Dev Ji ਮੁਸਕੁਰਾਏ ਅਤੇ ਫਰਮਾਇਆ, "ਭਾਈਓ, ਜਿੱਥੇ Akal Purkh ਵਸਦਾ ਹੈ, ਉੱਥੇ ਡਰ ਕਿਹੜਾ?" ਜਿਵੇਂ ਹੀ ਉਹ ਅੱਗੇ ਵਧੇ, ਅਚਾਨਕ ਦਰੱਖਤਾਂ ਵਿੱਚੋਂ ਇੱਕ ਅਜੀਬ ਆਕ੍ਰਿਤੀ ਸਾਹਮਣੇ ਆਈ। ਉਹ ਮਨੁੱਖ ਵਰਗਾ ਸੀ, ਪਰ ਨਾ ਉਸਦਾ ਪਹਿਰਾਵਾ ਆਮ ਸੀ, ਨਾ ਉਸਦਾ ਰਵੱਈਆ। ਉਸਦੇ ਲੰਮੇ ਵਾਲ, ਅੱਖਾਂ ਵਿੱਚ ਅੱਗ ਵਰਗੀ ਤਿੱਖੀ ਨਜ਼ਰ ਅਤੇ ਸਰੀਰ ਉੱਤੇ ਕੋਈ ਕੱਪੜਾ ਨਹੀਂ। Bhai Bala Ji ਡਰ ਗਏ। "ਸਤਿਗੁਰੂ ਜੀ, ਇਹ ਤਾਂ ਆਦਿ ਮਾਨਸ ਲੱਗਦਾ ਹੈ।" ਭਾਈ ਮਰਦਾਨਾ ਜੀ ਦੇ ਹੱਥ ਕੰਬਣ ਲੱਗ ਪਏ। Guru Nanak Dev Ji ਥਿਰ ਖੜ੍ਹੇ ਰਹੇ, ਜਿਵੇਂ ਸਾਹਮਣੇ ਕੋਈ ਸਧਾਰਨ ਮਨੁੱਖ ਹੋਵੇ। ਆਦਿ ਮਾਨਸ ਨੇ ਗੱਜਦੀ ਆਵਾਜ਼ ਵਿੱਚ ਕਿਹਾ, "ਤੁਸੀਂ ਕੌਣ ਹੋ ਜੋ ਮੇਰੇ ਜੰਗਲ ਵਿੱਚ ਆ ਗਏ? ਮੈਂ ਇਸ ਜੰਗਲ ਦਾ ਮਾਲਕ ਹਾਂ।" ਸੰਗਤ ਜੀ, ਉਹ ਆਪਣੇ ਆਪ ਨੂੰ ਸਭ ਤੋਂ ਵੱਡਾ ਸਮਝਦਾ ਸੀ, ਅਹੰਕਾਰ ਵਿੱਚ ਡੁੱਬਿਆ ਹੋਇਆ। Guru Nanak Dev Ji ਨੇ ਸ਼ਾਂਤ ਸੁਰ ਵਿੱਚ ਕਿਹਾ, "ਨਾ ਕੋਈ ਜੰਗਲ ਕਿਸੇ ਦਾ, ਨਾ ਕੋਈ ਜੀਵ ਕਿਸੇ ਦਾ ਮਾਲਕ। ਸਭ ਦਾ ਮਾਲਕ ਇੱਕ Akal Purkh ਹੈ।"
ਆਦਿ ਮਾਨਸ ਹੱਸ ਪਿਆ, "ਮੈਂ ਕਿਸੇ ਰੱਬ ਨੂੰ ਨਹੀਂ ਮੰਨਦਾ, ਮੈਂ ਆਪਣੀ ਤਾਕਤ ਨਾਲ ਜਿਉਂਦਾ ਹਾਂ।" ਤਦ Guru Nanak Dev Ji ਨੇ Bhai Mardana Ji ਨੂੰ ਫਰਮਾਇਆ, "ਮਰਦਾਨਿਆ, ਰਬਾਬ ਛੇੜ।" ਰਬਾਬ ਦੀ ਧੁਨ ਚੱਲੀ ਅਤੇ ਗੁਰੂ ਸਾਹਿਬ ਨੇ ਬਾਣੀ ਉਚਾਰੀ, Ek Noor Te Sab Jag Upjia, ਕੌਣ ਭਲੇ ਕੋ ਮੰਦੇ। ਸੰਗਤ ਜੀ, ਉਹ ਧੁਨ ਜੰਗਲ ਦੇ ਦਰੱਖਤਾਂ ਵਿੱਚ ਵਸ ਗਈ। ਪੱਥਰ ਪਿਘਲਣ ਲੱਗ ਪਏ ਅਤੇ ਆਦਿ ਮਾਨਸ ਦਾ ਕਠੋਰ ਦਿਲ ਕੰਬ ਗਿਆ। ਆਦਿ ਮਾਨਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਪਹਿਲੀ ਵਾਰ ਆਪਣੇ ਅੰਦਰ ਝਾਤੀ ਮਾਰੀ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ, "ਮਹਾਰਾਜ, ਅੱਜ ਤੱਕ ਮੈਂ ਆਪਣੇ ਆਪ ਨੂੰ ਵੱਡਾ ਸਮਝਦਾ ਰਿਹਾ, ਪਰ ਅੱਜ ਪਤਾ ਲੱਗਿਆ ਕਿ ਮੈਂ ਵੀ ਉਸੇ Akal Purkh ਦੀ ਰਚਨਾ ਹਾਂ।" Guru Nanak Dev Ji ਨੇ ਉਸ ਨੂੰ ਉਠਾਇਆ ਅਤੇ ਕਿਹਾ, "ਅਹੰਕਾਰ ਛੱਡ ਦੇ, ਸੇਵਾ ਕਰ, ਸਿਮਰਨ ਕਰ, ਇਹੀ ਅਸਲ ਜੀਵਨ ਹੈ।" ਸਾਧ ਸੰਗਤ ਜੀ, ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰੂ ਸਾਹਿਬ ਡਰ ਨੂੰ ਨਹੀਂ ਮੰਨਦੇ। ਹਰ ਜੀਵ ਵਿੱਚ ਵਾਹਿਗੁਰੂ ਦੀ ਜੋਤ ਹੈ। ਅਹੰਕਾਰ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ। ਬਾਣੀ ਦਿਲਾਂ ਨੂੰ ਬਦਲ ਸਕਦੀ ਹੈ। ਆਓ ਸੰਗਤ ਜੀ, ਅਸੀਂ ਵੀ Guru Nanak Dev Ji ਦੀ ਸਿੱਖਿਆ ਉੱਤੇ ਚੱਲੀਏ ਅਤੇ ਹਰ ਇੱਕ ਵਿੱਚ ਇੱਕੋ Akal Purkh ਨੂੰ ਵੇਖੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।